ਹਾਂ ਸਰਦਾਰਨੀਏ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ?
ਠੀਕ ਆ ਜੀ, ਵਧੀਆ। ਤੁਸੀਂ ਕਿਵੇਂ ਹੋ?
ਬਸ ਠੀਕ ਆ, ਵਧੀਆ। ਤੇ ਕਿਵੇਂ ਕੁੜੀ ਸਾਡੀ ਠੀਕ ਹੈ?
ਕੁੜੀ ਤੁਹਾਡੀ ਵਧੀਆ ਹੈ, ਠੀਕ ਆ।
ਅੱਛਾ, ਮੈਂ ਹੁਣ ਸਰਦਾਰਨੀ ਦੇ ਹੁੰਦੇ ਹੁਣ ਸਾਡੀ ਕੁੜੀ ਨੂੰ ਕੀ ਹੁਣ ਹਨਾ ਫਿਕਰ ਨਾ ਫਾਕਾ।
ਹੋਰ ਕੋਈ ਦਿੱਕਤ ਨਹੀਂ ਗੀ, ਆਪਾਂ ਬੈਠੇ ਹਾਂ।
ਅੱਛਾ, ਫਿਰ ਤੇਰੇ ਹੁੰਦੇ ਮੈਂ ਫਿਕਰ ਕਰਦਾ ਕਿ ਦੱਸ ਤੂੰ ਮੈਨੂੰ ਇਹ ਦੱਸ, ਤੂੰ ਮੈਂ ਤੇਰੇ ਹੁੰਦੇ ਫਿਕਰ ਕਰਦਾ ਕਦੇ?
ਸਹੀ ਹੈ ਜੀ, ਮੇਰੇ ਹੁੰਦੇ ਕਾਹਤੋਂ ਫਿਕਰ ਕਰਨਾ।
ਹੂੰ, ਹੁਣ ਕੁੜੀ ਹੈ ਵਧੀਆ, ਰਾਜ ਮਾਣਦੀ ਹੈ ਉਹ ਵਧੀਆ, ਤੇ ਤੇਰੇ ਕੋਲੇ ਤੇਰੇ ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਹੈ ਨਹੀਂ।
ਹੂੰ, ਤੁਹਾਡੀ ਕੁੜੀ ਆ ਤਾਂ ਮੇਰੀ ਵੀ ਕੁੜੀ ਆ।
ਤੇ ਪਰ ਦੇਖੋ ਜੀ, ਹੁਣ ਇੱਕ ਪਿਓ ਜਦੋਂ ਉਹ ਭੇਜ ਕੁੜੀ ਵਿਦਾ ਕਰਦਾ ਨਾ ਘਰੋਂ, ਤੇ ਉਹ ਇਹ ਸਮਝ ਕੇ ਕਰਦਾ ਵੀ ਅੱਗੇ ਵੀ ਮੇਰੇ ਵਰਗਾ ਪਿਆਰ ਉਸਨੂੰ ਉੱਥੇ ਅੱਗੇ ਮਿਲੇ।
ਅੱਛਾ ਜੀ। ਜ਼ਰੂਰ ਜੀ, ਤੁਹਾਡੇ ਵਰਗਾ ਪਿਆਰ ਹੀ ਮਿਲੂਗਾ।
ਅੱਛਾ, ਤੇ ਬਸ ਤੇਰੇ ਘਰ 'ਚ ਕਮੀ ਤਾਂ ਕੋਈ ਹੈ ਨਹੀਂ। ਚਲੋ ਪ੍ਰਾਹੁਣਾ ਵੀ ਸਾਡਾ ਵਧੀਆ, ਚਲੋ ਨੌਕਰੀ ਲੱਗਿਆ ਨਾ, ਪੱਚੀ ਤੀਹ ਹਜ਼ਾਰ ਮਹੀਨੇ ਦਾ ਲਿਆਉਂਦਾ।
ਹਾਂਜੀ।
ਦਸ ਕਿੱਲੇ ਜ਼ਮੀਨ ਵੀ ਹੈ, ਤੇ ਕਮੀ ਤਾਂ ਜਿਹੜੀ ਹੁਣ ਹੈਗੀ ਬੰਦੇ ਵਾਲੀ ਤੇਰੇ ਕੰਨੀ ਤੇ ਜਨਾਨੀ ਵਾਲੀ ਮੇਰੇ ਕੰਨੀ
ਹਾਂ, ਉਹੀ ਹੈ ਬਸ।
ਹੈਂ।
ਉਹੀ ਹੈ ਕਮੀ, ਹੋਰ ਤਾਂ ਕੋਈ ਨਹੀਂ ਕਾਸੇ ਲਾਈਫ 'ਚ ਕਮੀ।
ਹਾਂ, ਬਸ ਕਮੀ ਆਹੀ ਹੈ ਤੇ ਇਸੇ ਕਰਕੇ ਬਸ ਦੁੱਖ ਜਿਹਾ ਹੁੰਦਾ ਵੀ ਇੱਧਰ ਵੀ ਸਰਦਾਰਨੀ ਨੂੰ ਗੁਜਰੀ ਨੂੰ ਨਾ ਮਤਲਬ ਹੋ ਗਏ ਅਠਾਰਾਂ ਸਾਲ ਹੋ ਗਏ, ਤੇ ਇਹ ਸਿਮਰਨ ਉਦੋਂ ਸੀਗੀ ਲਗਭਗ ਦੋ ਢਾਈ ਸਾਲਾਂ ਦੀ ਸੀ, ਇੱਕੀ ਦੀ ਹੋਈ ਆ ਹੁਣ।
ਅੱਛਾ। ਅੱਛਾ ਅੱਛਾ।
ਮੈਂ ਦੇਖ ਲਾ ਮਾਂ ਬਣ ਕੇ ਤੇ ਪਿਓ ਬਣ ਕੇ ਮੈਂ ਪਾਲਿਆ, ਦੇਖ ਲਾ ਹੁਣ।
ਹਾਂ ਕੀ।
ਤੇ ਜਦੋਂ ਹੁਣ ਬਸ ਤੇਰੇ ਆਸਰੇ ਹੀ ਹੈ ਕੁੜਮਣੀਏ ਹੁਣ, ਅਸੀਂ ਤਾਂ ਹੁਣ ਕੀ ਦੱਸ।
ਕੋਈ ਨੀ, ਕੋਈ ਨੀ ਜੀ।
ਹੂੰ। ਤੇ ਬਾਕੀ ਤੁਸੀਂ ਦੱਸੋ ਵੀ ਆਪਣੇ ਦਿਲ ਦੀ ਗੱਲ।
ਦਿਲ ਦੀ ਗੱਲ ਕੀ ਤੁਸੀਂ ਹੁਣ ਤੁਸੀਂ ਦੱਸੀ ਜਾਂਦੇ ਹੋ, ਸਮਝ ਲਓ।
ਸਮਝ ਤਾਂ ਲਓ, ਹੁਣ ਦੋਨੋਂ ਹੀ ਆਪਾਂ ਦੁਖੀ ਹੈ ਹਨਾ, ਇਹ ਤਾਂ ਤੁਹਾਨੂੰ ਪਤਾ ਹੈ, ਦੋਨੇ ਦੁਖੀ ਹੈ।
ਹੋਰ।
ਤੇ ਚੱਕਰ ਇਹ ਹੈ ਕਿ ਹੁਣ ਪਹਿਲਾਂ ਤਾਂ ਜਵਾਕਾਂ ਦੇ ਵਿੱਚ ਉਲਝੇ ਰਹੇ,
ਹਾਂਜੀ।
ਉਦੋਂ ਇੱਦਾਂ ਦੀ ਸੈਟਿੰਗ ਸ਼ੂਟਿੰਗ ਕਰਦਾ ਬੰਦਾ ਚੰਗਾ ਵੀ ਨਹੀਂ ਲੱਗਦਾ ਹਨਾ।
ਸਹੀ ਹੈ।
ਹਾਂ ਵੀ ਐਵੇਂ ਆਪਾਂ ਆਖੀਏ ਹੁਣ ਘਰੇ ਮੁਟਿਆਰ ਕੁੜੀ ਹੋਵੇ ਮੇਰੇ ਤੇ ਮੈਂ ਹੁਣ ਬਾਹਰ ਐਵੇਂ ਮੂੰਹ ਮਾਰਦਾ, ਮੈਂ ਚੰਗਾ ਲੱਗਦਾ? ਤੂੰ ਆਪ ਸਿਆਣੀ ਸੋਚੀ ਦੱਸ।
ਸਹੀ ਗੱਲ ਹੈ ਜੀ, ਨਹੀਂ ਚੰਗੇ ਲੱਗਦੇ।
ਹਾਂ, ਚੰਗੇ ਨਹੀਂ ਲੱਗਦੇ। ਤੇ ਪਰ ਹੁਣ ਇਹ ਆ ਨਾ ਵੀ ਚਾਹੇ ਦਾੜੀ ਆਪਣੀ ਹੋ ਗਈ ਚਿੱਟੀ, ਗੱਲ ਭਾਈ ਤੁਸੀਂ ਸਰਦਾਰਨੀ ਧਿਆਨ ਨਾਲ ਸੁਣੀ, ਭਾਵੇਂ ਦਾੜੀ ਹੋ ਗਈ ਚਿੱਟੀ ਤੇ ਪਰ ਜਿਹੜਾ ਦਿਲ ਹੁੰਦਾ ਨਾ, ਦਿਲ ਤਾਂ ਅੰਦਰੋਂ ਜਵਾਨ ਰਹਿੰਦਾ ਹੀ ਹੈ ਤੇ ਜਵਾਨ ਫੇਰ ਹੀ ਹੈ।
ਹਾਂਜੀ। ਹੂੰ।
ਹਾਂ, ਉਹ ਤਾਂ ਹੈਗਾ ਹੀ ਆ ਫਿਰ।
ਤੇ ਹੁਣ ਅਠਾਰਾਂ ਅਠਾਰਾਂ ਸਾਲ ਤੋਂ ਬਾਅਦ ਦੇਖ ਵੀ ਸਰਦਾਰਨੀ ਨੂੰ ਗੁਜਰੀ ਨੂੰ ਹੋ ਗਏ, ਤੇ ਮੈਂ ਅਠਾਰਾਂ ਸਾਲ ਮੈਂ ਕਦੇ ਵੀ ਕਿਸੇ ਕੰਨੀ ਅੱਖ ਚੱਕ ਕੇ ਨਹੀਂ ਦੇਖਿਆ। ਮੈਂ ਆਪਦੀ ਕੁੜੀ ਕੰਨੀ ਧਿਆਨ ਦਿੱਤਾ ਵੀ ਮੇਰੀ ਧੀ ਵਿਆਹੀ ਜਾਵੇ।
ਹੂੰ।
ਤੇ ਬਸ ਜਿੱਦੇ ਆਨੰਦ ਹੁੰਦੇ ਸੀ ਨਾ, ਤਾਂ ਬਸ ਮੈਂ ਤੈਨੂੰ ਦੇਖ ਲਿਆ ਸੀ।
ਅੱਛਾ ਜੀ।
ਤੈਨੂੰ ਦੇਖ ਲਿਆ ਸੀ ਤੇ ਮੈਨੂੰ ਪਤਾ ਲੱਗ ਗਿਆ ਵੀ ਸਰਦਾਰ ਵੀ ਹੈ ਨਹੀਂ ਇੱਧਰ,
ਹੂੰ।
ਤੇ ਇੱਧਰ ਮੈਂ ਵੀ ਉਹੋ ਜਿਹਾ ਜੁੱਗ ਨੂੰ ਜੁੱਗ ਟੱਕਰ ਗਏ, ਲੰਡੇ ਨੂੰ ਖੁੰਡਾ ਟੱਕਰ ਗਿਆ।
ਏਦੂ ਅੱਗੇ ਸਾਲ ਵਧੀਆ ਟੱਪਣਗੇ ਫਿਰ, ਹੈਂ।
ਤੇ ਅਗਲੇ ਸਾਲ ਤਾਂ ਵਧੀਆ ਟੱਪਣਗੇ ਹੁਣ, ਜੁੱਗ ਨੂੰ ਜੁੱਗ ਟੱਕਰਿਆ ਜਦੋਂ।
ਚਲੋ ਵਧੀਆ, ਸੋਚਿਆ ਜਿਹੜਾ ਚੰਗਾ ਹੀ ਸੋਚਿਆ ਤੁਸੀਂ।
ਹਾਂ, ਕੋਈ ਆਪਣੇ ਦੱਸ ਦਿਲ ਦੀ ਗੱਲ, ਕਿੰਨਾ ਚਿਰ ਹੋ ਗਿਆ ਸੱਚ ਵੀ ਆਪਣੇ ਨੂੰ ਸਰਦਾਰ ਨੂੰ ਗੁਜਰੇ ਨੂੰ?
ਹੋ ਹੀ ਗਏ ਲਗਭਗ ਪੰਜ ਕੁ ਸਾਲ।
ਪੰਜ ਸਾਲਾਂ 'ਚ ਫਿਰ ਤੁਸੀਂ ਕਿਵੇਂ ਟਪਾਏ ਦਿਨ?
ਐਵੇਂ ਹੀ ਟਪਾ ਲਏ ਬਸ ਰੋ ਰੋ ਕੇ।
ਹੋਰੋਂ ਵੀ ਟਪਾ ਲਏ ਤੇ ਹੁਣ ਹੱਸ ਵੀ ਲਓ। ਕਿ ਸੈਟਿੰਗ ਸ਼ੂਟਿੰਗ ਕਰ ਲਈ ਸੀ ਕਿਤੇ?
ਨਹੀਂ, ਨਹੀਂ ਕਰੀ।
ਨਹੀਂ ਕੀਤੀ?
ਹੈ ਇਹਦੇ ਬਾਅਦ ਮੈਂ ਘਰੋਂ ਬਾਹਰ ਜਾਣਾ ਹੀ ਹਟ ਗਈ ਸੀਗੀ।
ਬਾਕੀ ਕੋਈ ਦੁੱਖ ਹੁੰਦਾ ਨਾ ਉਸ ਚੀਜ਼ ਦਾ।
ਸਹੀ ਹੈ ਜੀ।
ਹੂੰ।
ਸਹੀ ਹੈ।
ਦੁੱਖ ਤਾਂ ਹੁੰਦਾ ਹੀ ਉਸ ਚੀਜ਼ ਦਾ, ਤੇ ਫਿਰ ਉਹ ਦੁੱਖਾਂ ਕਰਕੇ ਤਾਂ ਬੰਦਾ ਦੁੱਖਾਂ 'ਚ ਹੀ ਮਾਰਿਆ ਜਾਂਦਾ ਫਿਰ, ਹੋਰ ਤਾਂ ਕੋਈ ਹੱਲ ਹੁੰਦਾ ਨਹੀਂ ਫਿਰ।
ਹੂੰ।
ਤੇ ਕਦੇ ਤੇਰੇ ਮਨ ਦੇ ਵਿੱਚ ਖਿਆਲ ਵੀ ਨਹੀਂ ਆਇਆ ਵੀ ਐਵੇਂ ਦੀ ਕੁਛ ਆਪਾਂ ਸੈਟਿੰਗ ਸ਼ੂਟਿੰਗ ਕਰ ਲਈਏ ਕਿਸੇ ਨਾਲ ਜਾਂ ਐਵੇਂ ਦਾ?
ਨਹੀਂ ਜੀ, ਕੋਈ ਖਿਆਲ ਨਹੀਂ ਆਇਆ ਜਾਂ ਕੋਈ ਮਿਲਿਆ ਹੀ ਨਹੀਂ ਗਾ।
ਤੇ ਹੁਣ ਫਿਰ ਮੇਰੇ ਬਾਰੇ ਦੱਸ ਫਿਰ ਤੇਰਾ ਕੀ ਖਿਆਲ ਹੈ, ਸੋਚੇਂਗੀ ਜਾਂ ਬਦਨਾਮੀ ਤੋਂ ਡਰਦੀ ਹੈ ਜਾਂ ਕੀ ਹੈ?
ਬਦਨਾਮੀ ਤੋਂ ਵੀ ਡਰ ਲੱਗਦਾ ਤੇ ਕਰਨ ਨੂੰ ਵੀ ਜੀ ਕਰਦਾ ਵੀ ਤੁਸੀਂ ਤਾਂ ਰਿਸ਼ਤੇਦਾਰ ਹੀ ਹੋ, ਬਾਹਰਲੇ ਤਾਂ ਹੈ ਨਹੀਂ ਗੇ ਤੁਸੀਂ।
ਦੇਖ ਭਾਈ, ਮੈਂ ਤਾਂ ਹੁਣ ਇੱਥੇ ਰਹਿੰਦਾ ਇਕੱਲਾ ਘਰੇ।
ਅੱਛਾ।
ਕੁੜੀ ਇੱਕ ਕੁੜੀ ਹੈ
ਹੂੰ।
ਜਿਹੜੀ ਭਾਈ ਮੈਨੂੰ ਹੁਣ ਜ਼ਮੀਨ ਆਉਂਦੀ ਹੈ ਵੀ ਆ ਕੁੜੀ ਦੀ ਹੈ ਤੇ ਪ੍ਰਾਹੁਣੇ ਦੀ ਹੈ, ਮੈਂ ਤਾਂ ਕੀ ਕਰਨਾ
ਹੂੰ।
ਵੀ ਮੈਂ ਕੁਛ ਕਰਨਾ ਦੱਸੋ? ਕੁੜੀ ਨੂੰ ਦਸ ਕਿੱਲੇ ਪੈਲੀ ਆਉਂਦੀ ਹੈ। ਚਲੋ ਜਿੰਨਾ ਚਿਰ ਮੈਂ ਜਿਉਂਦਾ ਬੈਠਾ, ਚਲੋ ਵੀ ਕੁੜੀ ਮੇਰੇ ਕੋਲ ਆਵੇ, ਮੈਂ ਕੁੜੀ ਨੂੰ ਚਲੋ ਜੋ ਵੀ ਮੇਰਾ ਬਣਦਾ ਸਰਦਾ ਲੀੜਾ ਜੋੜਾ ਬਣਾ ਕੇ ਦਊਂਗਾ, ਪ੍ਰਾਹੁਣੇ ਨੂੰ ਵੀ ਬਣਾ ਕੇ ਦਊਂਗਾ, ਹਨਾ।
ਸਹੀ। ਹੂੰ।
ਜਿੱਦੇ ਮੇਰੇ ਨੈਣ ਪ੍ਰਾਣ ਚਲੇ ਗਏ, ਜ਼ਮੀਨ ਕਿਹਨੇ ਵਾਹੁਣੀ ਹੈ ਤੂੰ ਦੱਸ ਫਿਰ?
ਅੱਛਾ। ਜ਼ਮੀਨ ਤਾਂ ਤੁਹਾਡੀ ਕੁੜੀ ਜਵਾਈ ਵਾਹੁਣਗੇ।
ਹਾਂ, ਤੇ ਮੈਂ ਤਾਂ ਇਹੀ ਕਹੀ ਸੀ ਪਹਿਲਾਂ ਵੀ ਮੈਂ ਘਰ ਜਵਾਈ ਰੱਖਣਾ, ਹੁਣ ਮੁੰਡਾ ਤੇਰੇ ਵੀ ਇਕੱਲਾ
ਹੂੰ।
ਤੇ ਕੁੜੀ ਮੇਰੇ ਵੀ ਇਕੱਲੀ। ਹੁਣ ਮੈਂ ਮੁੰਡਾ ਇੱਥੇ ਸੱਦ ਲਾਂ, ਤੂੰ ਉਧਰ ਇਕੱਲੀ ਰਹਿ ਜਾਏਂਗੀ।
ਹੋਰ।
ਤੇ ਕਿਉਂ ਨਾ ਆਪਾਂ ਫਿਰ ਐਂ ਨਾ ਕਰ ਲਈਏ, ਤੂੰ ਵੀ ਨਾਲ ਹੀ ਆ ਜਾਣਾ ਫਿਰ।
ਹੂੰ। ਉਹ ਤਾਂ ਕਰ ਤਾਂ ਸਕਦੇ ਹਾਂ, ਪਰ ਹੁਣ ਕਰੀਏ ਕੀ।
ਨਹੀਂ ਨਹੀਂ, ਤੂੰ ਇੱਥੇ ਆ ਜਾ, ਨਾਲੇ ਆਪਣਾ ਮੁੰਡਾ ਕੰਮ ਤੇ ਉੱਠ ਜਾ ਕਰੂਗਾ ਤੇ ਕੁੜੀ ਘਰੇ ਹੋਇਆ ਕਰੂਗੀ। ਕੁੜੀ ਨੂੰ ਆਪਾਂ ਕਿਤੇ ਸਕੂਲ ਸਕਾਲ 'ਚ ਵਧੀਆ ਪੜ੍ਹੀ ਲਿਖੀ ਹੈ, ਬੀਐਡ ਕੀਤੀ ਹੈ, ਮਾਸਟਰਨੀ ਲਵਾ ਦੂੰਗਾ ਮੈਂ ਕਿਤੇ।
ਅੱਛਾ।
ਆਪਾਂ KudmaKudmani ਇਕੱਲੇ ਹੋਇਆ ਕਰਾਂਗੇ ਘਰੇ, ਆਪਾਂ ਉਹਦੀ ਢੋਲੇ ਦੀਆਂ ਲਾਇਆ ਕਰਾਂਗੇ।
ਹਾਂ, ਕਿ ਜੇ ਤੁਹਾਡੇ ਰਿਸ਼ਤੇਦਾਰ ਕੋਈ ਹੋਰ ਵੀ ਆ ਗਏ ਘਰਾਂ ਚੋਂ ਫਿਰ?
ਘਰਾਂ 'ਚ ਘਰਾਂ 'ਚ ਕਿਵੇਂ ਆਜੂ? ਆਪਾਂ ਬੈਠੇ ਢਾਣੀ 'ਚ।
ਅੱਛਾ।
ਢਾਣੀ 'ਚ ਆਪਣੇ ਸੀਰੀ ਹੈ, ਸੀਰੀ ਖੇਤ 'ਚ ਲੱਗਿਆ ਹੋਊਗਾ।
ਹੂੰ।
ਨਹੀਂ, ਸੀਰੀ ਦਾ ਵੀ ਆਪਾਂ ਕੀ ਕਰਨਾ ਹੈ, ਆਪਾਂ ਠੇਕੇ ਦੇ ਦਿਆ ਕਰਾਂਗੇ ਜ਼ਮੀਨ।
ਹੂੰ।
ਦਾਣੇ ਆਪਾਂ ਮੁੱਲ ਲਿਆਉਣੇ, ਦਾਣੇ ਦਾਣੇ ਲੈ ਲਏ ਕਿਸੇ ਤੋਂ ਮੁੱਲ ਖਾਣ ਜੋਗੇ। ਵੀ ਆਪਾਂ ਨੂੰ ਦਸ ਕਿੱਲਿਆਂ ਦਾ, ਮੇਰੀ ਗੱਲ ਸੁਣ, ਦਸ ਕਿੱਲਿਆਂ ਦਾ ਆਪਣਾ ਠੇਕਾ ਵਧੀਆ, ਆਪਾਂ ਨੂੰ ਦੋ ਲੱਖ ਰੁਪਈਆ ਆ ਜਾਂਦਾ, ਆ ਜਾਂਦਾ ਨਾ?
ਹਾਂਜੀ, ਆ ਜਾਂਦਾ।
ਦੋ ਲੱਖ ਰੁਪਏ ਨਾਲ ਆਪਣਾ ਵਧੀਆ ਟਾਈਮ ਪਾਸ ਹੁੰਦਾ ਕਿ ਨਹੀਂ ਹੁੰਦਾ, ਤੂੰ ਆਪ ਦੱਸ।
ਟਾਈਮ ਪਾਸ ਤਾਂ ਬਥੇਰਾ ਵਧੀਆ ਹੋ ਜਾਂਦਾ।
ਵਧੀਆ ਹੋ ਜਾਊਗਾ, ਮੁੰਡਾ ਨੌ- ਮੁੰਡਾ ਪ੍ਰਾਹੁਣਾ ਨੌਕਰੀ ਲੱਗਿਆ ਆਪਦਾ, ਚਲੋ ਆਪਦਾ ਖਰਚਾ ਕੱਢੀ ਜਾ, ਤੁਸੀਂ ਵੀ ਉਧਰ ਵਾਲੇ ਠੇਕੇ ਦੇ ਦਿਓ। ਵੀ ਦੇਖ ਹੁਣ ਆਪਾਂ ਦੋਨੋਂ ਜਾਂਦੇ ਹਾਂ ਤਪੀ ਜਮਾ, ਹਨਾ?
ਹੋਰ।
ਤੇ ਹੁਣ ਆਪਾਂ ਨੂੰ ਫਿਰ ਐਵੇਂ ਦਾ ਕੋਈ ਹੱਲ ਤਾਂ ਫਿਰ ਕਰਨਾ ਹੀ ਪਊਗਾ ਨਾ।
ਸਹੀ ਹੈ, ਤੁਸੀਂ ਕੱਢੋ ਕੋਈ ਹੱਲ, ਮੈਂ ਤਾਂ ਤੁਹਾਡਾ ਸਾਥ ਦੇ ਸਕਦੀ ਹਾਂ।
ਵੀ ਦੇਖ ਤੂੰ ਐਂ ਕਰ ਵੀ ਤੂੰ ਕਰ ਮੁੰਡੇ ਨਾਲ ਗੱਲ।
ਹੂੰ।
ਤੂੰ ਮੁੰਡੇ ਨੂੰ ਐਂ ਕਹਿ ਵੀ ਤੇਰੇ ਸਹੁਰੇ ਤੈਨੂੰ ਜ਼ਮੀਨ ਦਿੰਦੇ ਆ ਕੰਜਰਾ, ਤੂੰ ਉੱਥੇ ਜਾ ਕੇ ਘਰ ਜਵਾਈ ਰਹਿ ਲਾ।
ਅੱਛਾ, ਠੀਕ ਆ।
ਤੇ ਫਿਰ ਉਹ ਤੈਨੂੰ ਪਤਾ ਕੀ ਆਖੂਗਾ?
ਹੂੰ।
ਉਹ ਤੈਨੂੰ ਇਹ ਆਖੂਗਾ ਕਿ ਮੰਮੀ ਤੁਸੀਂ ਇਕੱਲੇ ਰਹਿ ਜਾਓ, ਤੂੰ ਆਖ ਮੈਂ ਪੁੱਤ ਉੱਥੇ ਉੱਡ ਜਾਊਂਗੀ, ਹਨਾ?
ਹੂੰ।
ਉਹਦੇ ਨਾਲ ਹੀ ਆਉਣ ਦੇ ਦੂਗਾ ਕਿ ਪਹਿਲਾਂ ਮੈਨੂੰ ਇਹ ਦੱਸ ਪ੍ਰਾਹੁਣਾ?
ਆਉਣ ਊਣ ਤਾਂ ਦੇ ਦੂਗਾ, ਜ਼ਮੀਨ ਕਿਹਨੂੰ ਨੀ ਚਾਹੀਦੀ ਗੀ, ਆਪਾਂ ਕਿੰਨੇ ਕੁ ਸਾਲ ਆ।
ਨਹੀਂ ਆਉਣ ਦੇਣਾ ਤਾਂ ਵੀ ਦੇਖ ਵੀ ਮੈਨੂੰ ਮੇਰਾ ਤਾਂ ਤੇਰੇ ਤੇ ਆ ਗਿਆ ਦਿਲ, ਠੀਕ ਹੈ?
ਹੂੰ, ਹਾਂ।
ਮੇਰਾ ਤੇ ਦਿਲ ਆ ਗਿਆ, ਜਦੋਂ ਨਾ ਮੇਰੇ ਕੋਲੇ ਆਈ ਨਾ ਤੇ ਫਿਰ ਦੇਖ ਲਾ ਵੀ ਹੁਣ ਵੀ ਤੇਰੇ ਮੁੰਡੇ ਦੀ ਜ਼ਿੰਦਗੀ ਹੋ ਜੂਗੀ ਹੁਣ ਬਰਬਾਦ।
ਅੱਛਾ ਜੀ।
ਤੇ ਹੋਰ ਮੈਂ ਕਿਸੇ ਨੂੰ ਗੋਦ ਲੈ ਲਊਂ ਇੱਥੇ ਫਿਰ ਮੁੰਡਾ ਮੁੰਡਾ ਮੇਰੇ ਤੇ ਚਾਚੇ ਕੋ ਆਪਣੇ ਕੋਈ ਆਂਢੀਆਂ ਗੁਆਂਢੀਆਂ ਦਾ।
ਨਹੀਂ ਕਰੂੰਗੀ ਗੱਲ, ਐਂ ਤਾਂ ਨਾ ਕਰੋ ਜੀ ਤੁਸੀਂ।
ਨਾ ਨਾ, ਮੈਂ ਮੁੰਡਾ, ਤੂੰ ਮੰਨਦੀ ਨਹੀਂ ਗੱਲ ਤੂੰ ਮੇਰੀ, ਮੈਂ ਗੋਦ ਲੈ ਲਊਂ ਕਿਸੇ ਦਾ ਮੁੰਡਾ ਫਿਰ ਬਸ, ਤੇ ਜਾਂ ਫਿਰ ਮੈਂ ਵਿਆਹ ਕਰਾ ਲਊਂ ਦੂਜਾ। ਹੂੰ।
ਵਿਆਹ ਤਾਂ ਇਸ ਉਮਰ 'ਚ ਨਾ ਕਰਾਓ ਜੀ ਹੁਣ ਤੁਸੀਂ।
ਅੱਛਾ, ਤੇ ਹੋਰ ਫਿਰ ਮੈਂ ਕੀ ਕਰਾਂ?
ਮੈਂ ਹੀ ਆ ਜਾਊਂਗੀ ਤੁਹਾਡੇ ਕੋਲ।
ਪੱਕਾ ਕਿ?
ਹਾਂ, ਪੱਕਾ ਆ ਜਾਊਂਗੀ।
ਹੂੰ, ਨਜ਼ਾਰੇ ਪੱਕੇ ਨਜ਼ਾਰੇ ਲੁੱਟਣੇ ਆ ਫਿਰ ਆਪਾਂ।
ਆ ਜਾਊਂਗੀ ਪੱਕਾ। ਹਾਂ, ਫਿਰ ਉਹ ਉਹਦੇ ਤੋਂ ਇਲਾਵਾ ਆਪਣੇ ਕੋਲੇ ਹੋਰ ਕੀ ਰਹਿ ਜੂਗਾ, ਨਜ਼ਾਰੇ ਹੀ ਰਹਿ ਜਾਣਗੇ, ਉਹੀ ਤਾਂ ਲੁੱਟਾਂਗੇ ਫਿਰ।
ਹਾਂ ਠੀਕ ਹੈ। ਵੀ ਹਜੇ ਵੀ ਤੂੰ ਦੇਖ ਲੈ, ਜੇ ਮੇਰੀ ਗੱਲ ਸੁਣ, ਤੈਨੂੰ ਮੈਂ ਇੱਕ ਤਰੀਕਾ ਦੱਸਦਾ, ਮੁੰਡਾ ਰਾਤ ਨੂੰ ਪ੍ਰਾਹੁਣਾ ਆ ਜਾਊਗਾ ਘਰੇ ਸ਼ਾਮੀ, ਤੂੰ ਗੱਲ ਉਹਦੇ ਨਾਲ ਇਹੀ ਕਰਨੀ ਹੈ ਵੀ ਉੱਥੇ ਆ ਕੇ ਘਰ ਜਵਾਈ ਰਹਿ ਲਾ।
ਹੂੰ। ਹੂੰ।
ਤੇ ਉਹ ਆਖੂ ਵੀ ਤੁਸੀਂ ਇਕੱਲੇ ਰਹਿੰਦੇ ਹੋ, ਫਿਰ ਤੂੰ ਆਖੀ ਵੀ ਮੈਂ ਬਹੂ ਕੋਲੋਂ ਗੱਲ ਸੁਣੀ ਸੀ ਵੀ ਇਹਦਾ ਤੇਰਾ ਸਹੁਰਾ ਦੂਜਾ ਵਿਆਹ ਕਰਾ ਲੂਗਾ ਤੇ ਆਪਣੇ ਹੱਥੋਂ ਜ਼ਮੀਨ ਨਿਕਲ ਜੂਗੀ।
ਹੂੰ। ਅੱਛਾ।
ਬੇਸ਼ੱਕ ਮੈਨੂੰ ਉੱਥੇ ਰਹਿਣਾ ਪਵੇ, ਮੈਂ ਬਾਹਰਲੇ ਕਮਰੇ 'ਚ ਰਹਿ ਲੂੰਗੀ। ਤੂੰ ਐਂ ਜੇ ਆਖੀ, ਐਂ ਨਹੀਂ ਪਤਾ ਰਹਿਣਾ ਤਾਂ ਫਿਰ ਇੱਕ ਬੈੱਡ 'ਚ ਹੈ।
ਸਹੀ ਹੈ।
ਰਹਿ ਲੇਂਗੀ ਬਾਹਰਲੇ ਕਮਰੇ 'ਚ? ਮੈਂ ਅੰਦਰ ਹੋਵਾਂ ਤਾਂ ਬਾਹਰਲੇ ਕਮਰੇ 'ਚ ਰਹਿ ਲੇਂਗੀ?
ਦੇਖੋ, ਰਹਿ ਲਾਂਗੇ, ਰਹਿਣ ਨੂੰ ਕੀ ਹੈ।
ਨਹੀਂ, ਫਿਰ ਬਾਹਰਲੇ ਕਮਰੇ 'ਚ ਰਹਿ ਲਈ, ਮੇਰੇ ਕੋਲੇ ਨਾ ਹੀ ਹੈ।
ਲੈ ਤੁਹਾਡੇ ਕੋਲ ਵੀ ਆ ਜਾਇਆ ਕਰੂੰਗੀ।
ਅੱਛਾ, ਬਸ ਫਿਰ ਤੂੰ ਅੱਗੇ ਬਾਹਰਲੇ ਬਾਹਰਲੇ ਕਮਰੇ 'ਚ ਰਹਿਣਾ ਮੈਂ ਤਾਂ ਆ ਕੇ।
ਹੈਂ? ਹਾਂ, ਮੈਂ ਕਹਿ ਦੂੰਗੀ ਉਹਨੂੰ, ਉਹਨੂੰ ਹੀ ਕਹਿਣਾ, ਤੁਹਾਨੂੰ ਥੋੜ੍ਹੀ ਕਹਿਣਾ।
ਹਾਂ, ਉਹਨੂੰ ਕਹਿਣਾ ਵੀ ਉਹ ਉੱਠ ਜਾ ਕਰੂਗਾ, ਮੁੜ ਕੇ ਆਪਾਂ ਦਿਨੇ ਵੀ ਤੇ ਰਾਤ ਨੂੰ ਵੀ, ਬਸ ਦਿਨ ਤੇ ਰਾਤ ਫਿਰ ਆਪਣੇ ਵਾਸਤੇ ਹੀ ਹੈ,
ਹਾਂਜੀ।
ਹਨਾ?
ਹੋਰ ਕਮੀ ਪੂਰੀ ਹੋ ਜੂਗੀ ਦੋਨਾਂ ਦੀ।
ਹੋਰ ਯਾਰ, ਮੇਰਾ ਤਾਂ ਮੋਬਿਲ ਬਦਲਾਏ ਨੂੰ ਕਿੰਨਾ ਚਿਰ ਹੋ ਗਿਆ, ਸਤਾਰਾਂ ਸਾਲ ਹੋ ਗਏ। ਮੈਂ ਨਹੀਂ ਕਦੇ ਆਪਾਂ, ਮੈਂ ਦੱਸਾਂ, ਮੈਂ ਪੂਰਾ ਬ੍ਰਹਮਚਾਰੀ ਰਿਹਾ ਅਠਾਰਾਂ ਸਾਲ।
ਅੱਛਾ ਜੀ।
ਹਾਂ, ਮੈਂ ਨਹੀਂ ਕੁਛ ਕੀਤਾ। ਹੁਣ ਤਾਂ ਤੇਰਾ ਪਤਾ ਨਹੀਂ, ਤੂੰ ਤੇਰਾ ਕੋਈ ਸੈਟਿੰਗ ਸ਼ੂਟਿੰਗ ਮੈਨੂੰ ਲੱਗਦਾ ਤੂੰ ਤਾਂ ਕਰ ਰੱਖੀ ਹੋਣੀ ਹੈ ਕਿਸੇ ਨਾਲ ਵੀ। ਦੱਸ ਦੇ ਹੁਣ, ਮੈਂ ਕਿਹੜਾ ਕਿਸੇ ਨੂੰ ਦੱਸਦਾ ਹੁਣ, ਆਪਣੀ ਤਾਂ ਗੱਲ ਹੋ ਰਿਹਾ ਸੀਗੀ ਨਾ।
ਨਹੀਂ ਜੀ, ਸਰਦਾਰ ਜੀ ਇੰਨੇ ਕੱਬੇ ਸੀ, ਕਿਸੇ ਨਾਲ ਸੈਟਿੰਗ ਕਰਨ ਦੀ ਦੇਖਿਆ ਵੀ ਨਹੀਂ ਜਾਂਦਾ ਸੀਗਾ ਕਿਸੇ ਬੰਨੇ।
ਅੱਛਾ।
ਹਾਂ, ਸੈਟਿੰਗ ਸ਼ੂਟਿੰਗ ਤਾਂ ਨਹੀਂ ਗੀ ਕਰੀ ਗੀ।
ਹੂੰ।
ਹਮ।
ਫੇਰ?
ਤੁਹਾਡੇ ਨਾਲ ਕਰਨੀ ਆ ਹੁਣ, ਤੁਹਾਡੇ ਨਾਲ ਕਰ ਲਾਂਗੇ ਫਿਰ।
ਨਹੀਂ, ਮੈਂ ਤਿਆਰ ਹਾਂ ਤੇ ਦੇਖ ਮੁੱਕਰ ਨਾ ਜਾਈਂ ਹੁਣ। ਅਹ, ਉਹ ਹੈ ਨਾ, ਹੁਣ ਹੱਥ ਤੇਰੇ ਹੈ
ਹਮ। ਅੱਛਾ।
ਵੀ ਕਿਵੇਂ ਕਰਨੀ ਹੈ ਕਿਵੇਂ ਨਹੀਂ, ਸਾਰਾ ਕੁਝ ਸਿਸਟਮ ਤੇਰੇ ਹੱਥ 'ਚ ਹੀ ਹੈ।
ਸਹੀ ਹੈ।
ਹੂੰ।
ਸਹੀ ਹੈ, ਕੋਈ ਨਹੀਂ, ਮੇਰੇ ਹੱਥ 'ਚ ਆ ਤਾਂ ਮੈਂ ਤੁਹਾਡੇ ਹੱਕ 'ਚ ਹੀ ਫੈਸਲਾ ਦੂੰਗੀ।
ਠੀਕ ਹੈ, ਠੀਕ ਹੈ, ਠੀਕ ਹੈ ਮੇਰੀ ਜਾਨ, ਆਈ ਲਵ you ਕੁੜਮਣੀਏ।
ਆਈ ਲਵ you ਜੀ।
ਮਿੱਠੀ ਦੇ ਦੇਖ। ਠੀਕ ਹੈ, ਚੰਗਾ ਬਣਾ ਕੇ ਕਰਾਂਗੇ।
ਹਾਂਜੀ, ਠੀਕ ਹੈ।
ਹੂੰ।